ਲੈ ਜਾਂਦਾ। ਮਹਾਰਾਜ, ਜਾਂ ਤਾਂ ਉਹ ਗੁਰਬਾਣੀ ਤੁਹਾਡੀ ਝੂਠੀ ਹੈ ਜਾਂ ਤੁਸੀਂ ਝੂਠ ਬੋਲਦੇ ਪਏ ਹੋ। ਕਹਿੰਦੀ ਦ੍ਰੋਪਦਾ, ਸੱਚਿਆ ਸਤਿਗੁਰਾ, ਮੈਂ ਵੀ ਸੱਚ ਸੁਣਾਵਾਂ, ਜੇ ਤੂੰ ਨਾਲ ਗਿਆ ਨਾ ਮੇਰੇ ਚਰਨਾਂ ਤੇ ਮਰ ਜਾਵਾਂ। ਸਭ ਨੂੰ ਆਖਦੀ ਬਾਣੀ ਤੇਰੀ ਜੋ ਤੇਰੇ ਦਰ ਆਵੈ, ਜਿਤਨੇ ਕਦਮ ਚਲੇ ਸੀ ਉਤਨੇ ਯੱਗਾਂ ਦੇ ਫਲ ਪਾਵੇ। ਜਿਤਨੇ ਕਦਮ ਚਲੀ ਮੈਂ ਉਤਨੇ ਯੱਗਾਂ ਦੇ ਫਲ ਤੇਰੇ। ਗਿਣ ਕੇ ਦੇਖ ਲੈ ਮੇਰੀਆਂ ਪੈੜਾਂ, ਬਾਕੀ ਦੇ ਸਭ ਤੇਰੇ। ਵਧੀਆ ਜਗ੍ਹਾ ਤੋਂ ਕਦਮਾਂ ਦੇਖ ਕੇ ਝਾਕੇ ਚਾਰ ਚਫੇਰੇ, ਉੱਠ ਕੇ ਤੁਰ ਪੈਂਦਾ ਪਾਲੇ ਭਗਤ ਨੀ ਘੇਰੇ। ਪ੍ਰਮਾਤਮਾ ਵਾਲਮੀਕ ਦਇਆਵਾਨ ਜੀ ਦ੍ਰੋਪਦੀ ਦਾ ਗਿਆਨ ਸੁਣ ਕੇ ਬੜੇ ਖੁਸ਼ ਹੋਏ ਤੇ ਆਸ਼ਰਮ ਚੋਂ ਤੁਰ ਪੈਂਦੇ ਹਨ। ਆਸ਼ਰਮ ਚੋਂ ਜਦ ਲੈ ਕੇ ਗੁਰੂ ਨੂੰ ਤੁਰਦੀ ਦ੍ਰੋਪਦਾ ਰਾਣੀ, ਇੰਦਰ ਦੇਵਤਾ ਜਾਂਦਾ ਛਿੜਕਦਾ ਅੱਗੇ ਅੱਗੇ ਪਾਣੀ। ਕਰਦੇ ਫੁੱਲਾਂ ਦੀ ਵਰਖਾ ਦੇਵਤੇ ਭੰਗੜੇ ਪਾਉਂਦੀਆਂ ਪਰੀਆਂ, ਸੁੱਕਿਆਂ ਰੁੱਖਾਂ ਨੂੰ ਲਾਤੇ ਬਦਾਨੇ ਨਜ਼ਰਾਂ ਜਿਧਰ ਨੂੰ ਕਰੀਆਂ। ਪਾਂਡੋ ਕੇ ਜਗ ਭੋਗ ਲਗਾਵਣ ਹਸਤਨਾਪੁਰੀ ਵਿੱਚ ਆਇਆ, ਸਾਰੀ ਖਲਕਤ ਨੇ ਚਰਨੀ ਸੀਸ ਨਿਵਾਇਆ। ਭਗਵਾਨ ਵਾਲਮੀਕ ਮਹਾਰਾਜ ਹਸਤਨਾਪੁਰੀ ਵਿੱਚ ਪਹੁੰਚ ਜਾਂਦੇ ਹਨ ਤੇ ਪ੍ਰਭੂ ਵਾਲਮੀਕ ਦਇਆਵਾਨ ਜੀ ਦੇ ਵਾਸਤੇ ਬਹੁਤ ਵੱਡਾ ਸਿੰਘਾਸਨ ਲਗਾਇਆ ਜਾਂਦਾ ਹੈ। ਉਸ ਦੇ ਉੱਪਰ ਬਹੁਤ ਸੋਹਣਾ ਦੁਸ਼ਾਲਾ ਰਮਾਲਾ ਵਿਛਾਇਆ ਜਾਂਦਾ ਹੈ ਤੇ ਗੁਰੂ ਸਾਹਿਬ ਨੂੰ ਉਹਦੇ ਉੱਪਰ ਬਿਠਾਇਆ ਜਾਂਦਾ ਹੈ। ਪੜਦਾ ਸਿੰਘਾਸਨ ਰੰਗਲਾ ਦੁਸ਼ਾਲਾ ਚਮਕਣ ਲਾਲ ਜਵਾਰੇ, ਬੈਠਾ ਜਗਤ ਕਾ ਰਚਤਾ ਪਾਲਕੀ ਝਿਲਮਿਲ ਕਰਨ ਸਤਾਰੇ। ਕਿੰਨਰ ਮੁਨਰ ਸਭ ਜੰਗਮ ਜੋਗੀ ਝੁਕ ਝੁਕ ਲੈਣ ਨਜ਼ਾਰੇ। ਚਰਨ ਕਮਲ ਵਿੱਚ ਬੈਠੇ ਪਾਂਡਵ ਸਿਰ ਤੋਂ ਮੁਕਟ ਉਤਾਰੇ। ਕਿੰਨਰ ਮੁਨਰ ਸ਼ਿਵ ਨਾਰਦ ਬ੍ਰਹਮਾ ਧਨ ਹੋ ਆਖਦੇ ਆਏ।